ਤੁਹਾਡੇ ਦਾਦਾ ਜੀ, ਹਾਂ, ਬੜੇ ਗੁਲਾਮ ਅਲੀ ਸਾਹਿਬ। ਜੀ। ਤੇ ਕਿੱਸਾ ਗਾ ਕਿ ਉਹ ਕਦੇ ਫਿਲਮਾਂ ਲਈ ਨਹੀਂ ਗਾਉਂਦੇ ਸੀਗੇ। ਉਹਨਾਂ ਨੂੰ ਕਿਹਾ ਕਿ ਫਿਲਮਾਂ ਲਈ ਗਾ ਦਿਓ, ਉਹਨਾਂ ਨੇ ਮਨ੍ਹਾ ਕਰਨਾ ਸੀ। ਉਹਨਾਂ ਨੇ ਫਿਲਮਾਂ ਵਾਲਿਆਂ ਤੋਂ ਪੁੱਛਿਆ, ਕਿੰਨੇ ਕੁ ਪੈਸੇ ਲੈਂਦੇ ਹੋ? ਉਹ ਕਹਿੰਦੇ 1000 ਕੁ ਰੁਪਇਆ ਦਿੰਦੇ ਨੇ। ਉਹਨਾਂ ਨੇ ਕਿਸੇ ਨੂੰ ਕਿਹਾ, ਮੈਂ ਤਾਂ ਮੁਗਲੇ ਆਜ਼ਮ ਦਾ ਜ਼ਿਕਰ ਆ ਕਿ ਉਹ ਕਹਿੰਦੇ ਮੈਨੂੰ ਤਾਂ 25,000 ਦੇ ਦਿਓ। ਜੀ। ਉਹ ਤਿਆਰ ਹੋ ਜਾਂਦੇ ਨੇ ਕਿ ਗਾਓ ਤੁਸੀਂ, ਤਾਂ ਫਿਰ ਉਹ ਗਾਉਂਦੇ ਨੇ ਪਹਿਲਾ ਕਲਾਸੀਕਲ, ਉਹ ਕਿੱਸਾ ਸੀ।
ਦਾਰਾ ਜੀ ਨੇ ਉਹਨੂੰ ਟਰਕਾਣ ਲਈ ਕਹਿ ਤਾ ਸੀ, ਮੈਂ 25,000 ਇੱਕ ਗਾਣੇ ਦਾ। ਉਹ ਕਹਿੰਦਾ, ਠੀਕ ਹੈ, ਮੈਨੂੰ ਮਨਜ਼ੂਰ ਹੈ।
ਸਾਨੂੰ ਕੋਈ ਚੰਦ ਲਾਈਨਾਂ ਉਹ ਸੁਣਾਓ ਤੁਸੀਂ।
ਜੋਗਨ ਬਣ ਕੇ ਸੁੰਦਰ ਪਿਆ ਆਉਣ ਚੱਲੇ।
ਰਾਜੇ ਜ਼ਿਆਦਾ ਸੈਂਸਿਟਿਵ ਸੀ ਮਿਊਜ਼ਿਕ ਪ੍ਰਤੀ, ਜਿਹੜੀ ਮਾਡਰਨ ਸਰਕਾਰਾਂ ਨੇ, ਮਾਡਰਨ ਕਾਰਪੋਰੇਟ ਆ, ਉਹਨੂੰ ਕੋਈ ਲੈਣਾ ਦੇਣਾ ਨਹੀਂ। ਪੰਜਾਬ ਦੇ ਸੀਐਮ ਤਾਂ ਖੁਦ ਆਰਟਿਸਟ ਨੇ, ਕੁਝ ਕਹੋਗੇ ਉਹਨਾਂ ਨੂੰ?
ਬਸ ਮੈਂ ਤਾਂ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ ਜੀ ਕਿ ਉਹ ਵਾਕਈ ਉਹ ਕਲਾਕਾਰ ਨੇ, ਇਹਦੇ ਕੋਈ ਸ਼ੱਕ ਨਹੀਂ, ਔਰ ਅੱਛੇ ਇਨਸਾਨ ਨੇ, ਤੇ ਮੈਂ ਤੇ ਰਿਕੁਐਸਟ ਹੀ ਕਰ ਸਕਦਾ, ਅਗਰ ਉਹ ਕੁਝ ਅੱਛੇ ਲੋਕਾਂ ਦੇ ਨਾਲ ਜਿਹੜੇ ਇਸ ਚੀਜ਼ ਨੂੰ ਸਮਝਦੇ ਨੇ, ਬਹਿ ਕੇ ਬਾਕਾਇਦਾ ਮੀਟਿੰਗ ਕਰਕੇ, ਇੱਕ ਪਲਾਨ ਕਰਕੇ ਤੇ ਇਸ ਚੀਜ਼ ਨੂੰ ਕੀਤਾ ਜਾਏ।
ਆਰਟਿਸਟ ਰਹੇ ਨੇ ਜੇ। ਤੁਹਾਡੇ ਦਾਦਾ ਜੀ, ਹਾਂ, ਬੜੇ ਗੁਲਾਮ ਅਲੀ ਸਾਹਿਬ।
ਜੀ।
ਤੇ ਕਿੱਸਾ ਗਾ ਕਿ ਉਹ ਕਦੇ ਫਿਲਮਾਂ ਲਈ ਨਹੀਂ ਗਾਉਂਦੇ ਸੀਗੇ। ਉਹਨਾਂ ਨੂੰ ਕਿਹਾ ਗਿਆ ਫਿਲਮਾਂ ਲਈ ਗਾ ਦਿਓ, ਉਹਨਾਂ ਨੇ ਮਨ੍ਹਾ ਕਰਨਾ ਸੀ। ਉਹਨਾਂ ਨੇ ਫਿਲਮਾਂ ਵਾਲਿਆਂ ਤੋਂ ਪੁੱਛਿਆ, ਕਿੰਨੇ ਕੁ ਪੈਸੇ ਲੈਂਦੇ ਹੋ? ਉਹ ਕਹਿੰਦੇ 1000 ਕੁ ਰੁਪਇਆ ਦਿੰਦੇ ਨੇ। ਹਾਂ। ਉਹਨਾਂ ਨੇ ਕਿਸੇ ਨੂੰ ਕਿਹਾ, ਮੈਂ ਤਾਂ ਮੁਗਲੇ ਆਜ਼ਮ ਦਾ ਜ਼ਿਕਰ ਆ ਕਿ ਉਹ ਕਹਿੰਦੇ ਮੈਨੂੰ ਤਾਂ 25,000 ਦੇ ਦਿਓ।
ਜੀ।
ਉਹ ਤਿਆਰ ਹੋ ਜਾਂਦੇ ਨੇ ਕਿ ਗਾਓ ਤੁਸੀਂ, ਤਾਂ ਫਿਰ ਉਹ ਗਾਉਂਦੇ ਨੇ ਪਹਿਲਾ ਕਲਾਸੀਕਲ, ਉਹ ਕਿੱਸਾ ਸੁਣਾਓ।
ਦੇਖੋ, ਬੜੇ ਓਨੈਸਟ ਆਦਮੀ ਸਨ ਬੜੇ ਗੁਲਾਮ ਅਲੀ ਖਾਨ ਸਾਹਿਬ। ਉਹਨਾਂ ਨੇ ਕਿਹਾ ਕਿ ਤੁਸੀਂ ਇੰਨੀ ਇਤਿਹਾਸਿਕ, ਇਤਨੀ ਵਧੀਆ ਫਿਲਮ ਬਣਾ ਰਹੇ ਹੋ, ਤੇ ਰਾਗ ਅਗਰ ਇੱਕ ਗਵੱਈਆ ਉਹਦੇ 'ਚ ਗਾਏਗਾ ਤੇ ਉਹ ਕਲਾਸੀਕਲ ਟੱਚ ਆਏਗਾ, ਕਲਾਸੀਕਲ ਟੱਚ ਆਏਗਾ ਤੇ ਉਹ ਜਿਹੜਾ ਨਾ ਚੰਦ ਹੀ ਲੋਕ ਉਹਦਾ ਮਜ਼ਾ ਲੈ ਪਾਣਗੇ ਨਾ। ਤੇ ਜਿਹੜਾ ਫਿਲਮ ਬਣਾ ਰਿਹਾ ਉਹ ਤੇ ਮਾਸਿਜ਼ ਨੂੰ ਪਹਿਲੇ ਰੱਖਦਾ ਅੱਗੇ ਕਿ ਜਨਤਾ, ਆਮ ਜਨਤਾ ਤੇ ਨਹੀਂ ਕਲਾਸੀਕਲ ਮਿਊਜ਼ਿਕ ਨੂੰ ਸਮਝਦੀ ਨਾ। ਤੇ ਉਹਨਾਂ ਨੇ ਤੇ ਇਸੇ ਵਾਸਤੇ ਕਿਹਾ ਕਿ ਮੈਂ ਇਹ ਤੇ ਗਾਂਦਾ ਹੀ ਨਹੀਂ, ਫਿਲਮਾਂ ਵਾਲਾ ਗਾਣਾ ਮੇਰਾ ਹੈ ਹੀ ਨਹੀਂ ਹੈ, ਤੇ ਮੈਂ ਇਸ ਵਾਸਤੇ ਨਹੀਂ ਗਾਵਾਂ। ਉਹ ਬਹੁਤ ਜ਼ਿਆਦਾ ਇੱਕ ਲੰਬੀ ਸਟੋਰੀ ਹੈ ਕਿ ਉਹ to cut short the story, and ਇਹ ਹੋਇਆ ਕਿ ਉਹਨਾਂ ਨੇ ਕਿਹਾ, ਮੈਂ ਇਹਨੂੰ ਇੰਨੇ ਪੈਸੇ ਦੱਸ ਦੇਣਾ ਕਿ ਇਹ ਦੌੜ ਜਾਏਗਾ। ਉਹਨੇ ਕਿਹਾ, दो गाने आपको गाने, चार गा दें हम, जितना आपने, दो पे ਸੈੱਟ हुआ मामला। ਕਿ ਮੈਂ 25,000 एक गाने का लूँगा। ਉਹ ਕਹਿੰਦਾ, ਠੀਕ ਹੈ। ਉਹਨੇ ਚੈੱਕ ਬੁੱਕ ਵੀ ਸਾਹਮਣੇ ਰੱਖ ਤੀ ਕਿ ਜੀ ਤੁਸੀਂ ਆਪ ਹੀ ਭਰੋ। ਹੁਣ ਖੁਦ ਬੜੇ ਗੁਲਾਮ ਅਲੀ ਖਾਨ ਸਾਹਿਬ, ਦਾਦਾ ਜੀ ਸਾਡੇ, ਪਰੇਸ਼ਾਨ ਹੋ ਗਏ ਕਿ ਯਾਰ ਇਹ ਬੰਦਾ ਤੇ ਟਲ ਹੀ ਨਹੀਂ ਰਿਹਾ। ਔਰ ਉਹ ਇਹੀ ਸੋਚ ਰਹੇ ਸੀ ਕਿ ਇਹਦੀ ਫਿਲਮ ਚੱਲ ਜਾਏ, ਮਤਲਬ ਇਹ, ਕਿਉਂਕਿ ਜਿਸ ਵੇਲੇ ਅਸੀਂ ਰਾਗਦਾਰੀ ਸੰਗੀਤ ਫਿਲਮ ਵਿੱਚ ਪਾਵਾਂਗੇ ਤਾਂ ਉਹਦੇ ਲਈ ਬੜੀ ਪੇਸ਼ੈਂਸ ਚਾਹੀਦੀ ਹੈ।
ਸਮਝ? ਲੇਕਿਨ ਉਹ ਬਹਰਹਾਲ ਉਹ ਉਹਨਾਂ ਦੇ ਹਿਸਾਬ ਨਾਲ ਉਹ ਹੋਇਆ। ਫਿਰ ਉਹਨਾਂ ਨੇ ਉਹਦੇ ਵਿੱਚ ਗਾਇਆ। ਪੈਸੇ ਤਾਂ ਉਹਨਾਂ ਨੇ ਮੇਰਾ ਖਿਆਲ ਹੈ 100 ਹੀ ਰੁਪਏ ਲਏ ਸੀ, ਕਿਉਂਕਿ ਉਹ ਕੇ ਆਸਿਫ ਜਿਹੜਾ ਬੰਦਾ ਸੀ, ਉਹਦਾ ਜਿਹੜਾ ਥੋੜ੍ਹਾ ਬਹੁਤ ਹੋਇਆ ਕਿ ਇੱਕ ਤੇ ਉਹ ਕਹਿੰਦੇ ਕਿ ਉਹਦੇ ਸਿਗਰਟ ਪੀਣ ਦਾ ਅੰਦਾਜ਼ ਹੋਣਾ ਇਹ, ਉਹਨੇ ਨਹੀਂ ਦੇਖਣਾ ਤਾਨਸੈਨ ਬੈਠਾ ਹੈ, ਅਕਬਰ ਬਾਦਸ਼ਾਹ ਬੈਠਾ ਹੈ, ਕੋਈ ਬੈਠਾ ਹੈ, ਉਹਦਾ ਇੱਕ ਅੰਦਾਜ਼ ਸੀ। ਉਹ ਹੈ ਇੱਕ ਆਦਤ ਇੱਕ ਇਨਸਾਨ ਦੀ ਹੁੰਦੀ ਹੈ। ਤੇ ਉਹ ਵੱਡੇ ਵੱਡੇ ਲੋਕ ਵੀ ਬੈਠੇ ਤੇ ਉਹ ਕਹੇ, "हाँ जी, बताएं क्या लेंगे आप खान साहब? आपको तो गाना ही है, हमें तो गवाना ही है।" ਤੇ ਇੱਕ ਬੰਦਾ ਸੋਚਦਾ ਕਿ ਯਾਰ, ਕਮਾਲ ਦਾ ਆਦਮੀ ਹੈ। ਉਹ ਉਹਨਾਂ ਨੇ ਦਾਰਾ ਜੀ ਨੇ ਉਹਨੂੰ ਟਰਕਾਣ ਲਈ ਕਹਿ ਦਿੱਤਾ ਸੀ, ਮੈਂ 25,000 ਇੱਕ ਗਾਣੇ ਦਾ। ਉਹ ਕਹਿੰਦਾ, "ਠੀਕ ਹੈ, ਮੈਨੂੰ ਮਨਜ਼ੂਰ ਹੈ।" ਫਿਰ ਰਿਕਾਰਡਿੰਗ ਹੋਈ ਜਿਸਲੇ ਸਟੂਡੀਓ ਦੇ ਵਿੱਚ ਗਾਣ ਲੱਗੇ ਤੇ ਫਿਰ ਉਹ ਸੁਣਦਾ ਰਿਹਾ, ਬਹੁਤ ਲੋਕ ਵਾਹ ਵਾਹ ਕਰ ਰਹੇ ਸੀ ਰਾਤੀ। ਤੇ ਫਿਰ ਉਹਨੇ ਕਿਹਾ ਕਿ ਆਸਿਫ ਨੇ ਕਿ ਇਹ ਤਾਂ ਬਹੁਤ ਹੈਵੀ ਹੋ ਗਿਆ ਨੌਸ਼ਾਦ ਸਾਹਿਬ, ਇਹ ਬਹੁਤ ਹੈਵੀ ਹੋ ਗਿਆ। ਉਹ ਦਾਦਾ ਜੀ ਵੀ ਮੌਜ 'ਚ ਆ ਗਏ, ਲੋਕ ਬੈਠੇ ਸੀ, ਪ੍ਰਿਥਵੀ ਰਾਜ ਕਪੂਰ, ਸਾਰੇ ਲੋਕ ਉੱਥੇ ਬੈਠੇ ਸਾਰੇ, ਦਲੀਪ ਸਾਹਿਬ ਵੀ ਸੀ, ਮਜ਼ਾ ਆ ਰਿਹਾ ਸੀ। ਉਹ ਕਿ ਤਾਂ ਫਿਲਮ ਵਾਲਾ ਨਹੀਂ ਰਹਾ, ਹੈਵੀ ਹੋ ਗਿਆ। ਫਿਰ ਉਹ ਰਿਕਾਰਡਿੰਗ ਹੋ ਚੁੱਕੀ ਸੀ, ਫਿਰ ਉਹ ਪੈਕਅਪ ਹੋ ਗਿਆ। Then suddenly ਦਾਦਾ ਜੀ ਨੇ ਕਿਹਾ ਕਿ ਅੱਛਾ ਉਹ ਜੀ ਗਾਓ ਜੀ ਤੁਸੀਂ। ਉਹਨੇ ਕਿਹਾ, ਨਹੀਂ ਯਾਰ, ਮੈਂ ਨਹੀਂ ਗਾ ਪਾਊਂਗਾ ਮੈਂ। ਫਿਰ ਉਹ ਇੱਕ ਬੜਾ ਅੱਛਾ ਵਾਕਿਆ ਕਿ ਮਧੂਬਾਲਾ ਜਿਸਲੇ ਮੇਕਅਪ ਸ਼ੇਕਅਪ ਕਰਕੇ ਆਏ ਤੇ ਉਹਨਾਂ ਨੂੰ ਪੁੱਛਿਆ ਉਹਨਾਂ ਨੇ, ਦਾਦਾ ਜੀ ਨੇ, ਕਿ ਮਧੂਬਾਲਾ, ਤੂੰ ਯਹਾਂ ਰਾਤ ਕੋ? ਉਹਨੇ ਕਿਹਾ, ਜੀ ਮੈਂ ਹੀ ਫਿਲਮ ਕੀ ਹੀਰੋਇਨ। ਕਿ ਅੱਛਾ, ਚਲੋ ਠੀਕ ਹੈ। ਫਿਰ ਦਲੀਪ ਸਾਹਿਬ ਵੀ ਆ ਗਏ ਤੇ ਉਹਨਾਂ ਨੇ ਕਿਹਾ, ਖਾਨ ਸਾਹਿਬ, ਤੁਸੀਂ ਜ਼ਰੂਰ ਗਾਓ, ਗਾਓ, ਗਾਓ। ਉਹ ਮਧੂਬਾਲਾ ਸੁੰਦਰ ਵੀ ਬਹੁਤ ਸੀ ਔਰ ਉਹ ਲੱਗ ਵੀ ਬਹੁਤ ਸੁੰਦਰ ਰਹੀ ਸੀ ਜਿਸਲੇ ਉਹ ਡਰੈਸਡ ਅਪ ਹੋ ਗਿਆ। ਤੋ ਦਾਦਾ ਜੀ ਨੂੰ ਉਹਨਾਂ ਨੇ ਜਿਸਲੇ ਬਹੁਤ ਇਨਸਿਸਟ ਕੀਤਾ, ਉਹਨਾਂ ਨੇ ਕਿਹਾ, ਅੱਛਾ, ਤੁਸੀਂ ਸੀਨ ਚਲਾਓ, I will sing according to the scene. ਜਿਸ ਤਰ੍ਹਾਂ ਸੀਨ ਚੱਲ ਰਿਹਾ ਨਾ, ਅਕੋਰਡਿੰਗ ਸੀਨ ਗਾਵਾਂਗਾ ਮੈਂ। ਤੇ ਜਿਸ ਤਰ੍ਹਾਂ ਉਹ ਸੀਨ ਪਿਕਚਰਾਈਜ਼ ਹੋ ਰਿਹਾ, ਲਾਈਵ ਹੀ ਦਾਦਾ ਜੀ ਗਾਏ ਨੇ ਉਹਨੇ।
ਉਦੋਂ ਸਟੂਡੀਓ 'ਚ ਨਹੀਂ ਗਾਉਂਦੇ ਸੀ, ਉਦੋਂ ਬਾਹਰ ਹੀ ਗਾਉਂਦੇ ਸੀ?
ਨਹੀਂ, ਉਹ ਮਤਲਬ ਉੱਥੇ ਹੀ ਉਹਨਾਂ ਨੇ ਸੈਟਅਪ ਕੀਤਾ। ਅੱਛਾ। ਤੇ ਕਿਉਂਕਿ ਉਹ ਇੱਕ ਸੀਨ ਦਾ ਹੀ ਦਾ ਟੋਟਲ ਗਾਣਾ ਚਾਹੀਦਾ ਸੀ ਉਹਨਾਂ ਨੂੰ। ਉਹ ਫਿਰ ਵੀ ਉਹ ਦਾਦਾ ਜੀ ਆਪਣੀ ਜਗ੍ਹਾ ਸਹੀ ਸਨ ਕਿ ਆਸਿਫ ਆਪਣੀ ਜਗ੍ਹਾ ਸਹੀ ਸੀ। ਉਹ ਫਿਲਮ ਦੇ ਪੁਆਇੰਟ ਆਫ ਵਿਊ ਨਾਲ ਹੀ ਸੋਚੀ ਜਾ ਰਿਹਾ ਸੀ ਤਾਨਸੈਨ ਨੂੰ, ਸਮਝਦੇ ਹੋ? ਤੇ ਉਹ ਉਹਨਾਂ ਨਾਲ ਉਹ ਇੱਕ ਸੀ ਕਿ ਬਈ ਇਹ ਚਲੋ ਅੱਛਾ ਹੀ ਹੋਇਆ ਕਿ ਉਹ ਲਾਈਵ ਜਿਸਲੇ ਹੋਇਆ, ਲਾਈਵ ਗਾਣਾ ਵੀ ਮੁਸ਼ਕਿਲ ਤੇ ਕਿਉਂਕਿ ਕੱਟ ਇਹ ਉਹ ਇਸ ਤਰ੍ਹਾਂ ਦੀਆਂ ਆਵਾਜ਼ਾਂ, ਲੇਕਿਨ ਉਹ ਸੀਨ ਦੇ ਨਾਲ ਹੀ ਉਹ ਇਤਨਾ ਆ ਕੇ ਸਹੀ ਬੈਠਾ ਕਿ ਉਹ ਬਸ ਉਹਨਾਂ ਨੇ ਕਿਹਾ ਕਿ ਸਾਨੂੰ ਇੰਨਾ ਹੀ ਚਾਹੀਦਾ ਸੀ, ਬਹੁਤ ਜ਼ਬਰਦਸਤ ਖਾਨ ਸਾਹਿਬ ਤੁਸੀਂ ਗਾਏ ਹੋ ਔਰ ਬਹੁਤ ਹੀ ਅੱਛਾ ਹੋ ਗਿਆ ਔਰ ਬਹੁਤ ਜ਼ਿਆਦਾ ਹੈਵੀਨੈਸ ਵੀ ਨਹੀਂ ਆਈ ਉਹਦੇ ਵਿੱਚ ਜਿਹੜੀ ਰਾਗਾਂ ਦੇ ਵਿੱਚ ਹੁੰਦੀ।
ਤਾਂ ਸਾਨੂੰ ਵੀ ਚੰਦ ਲਾਈਨਾਂ ਉਹ ਸੁਣਾਓ ਤੁਸੀਂ, ਕੀ ਸੀ ਉਹ?
ਉਹ ਰਾਗ ਸੋਹਣੀ ਵਿੱਚ, ਜੀ।
ਪ੍ਰੇਮ ਜੋਗਨ ਬਨ ਕੇ ਸੁੰਦਰ ਪਿਆ ਓੜ ਚਲੀ, ਪ੍ਰੇਮ ਜੋਗਨ ਬਨ ਕੇ। ਆ ਪ੍ਰੇਮ, ਪ੍ਰੇਮ ਜੋਗਨ ਬਨ ਕੇ, ਪ੍ਰੇਮ ਜੋਗਨ ਬਨ ਕੇ ਸੁੰਦਰ ਪਿਆ ਓੜ ਚਲੀ, ਹੋ ਪਿਆ ਪ੍ਰੇਮ ਜੋਗਨ ਬਨ ਕੇ।
Thank you sir.
ਮੈਂ ਬਸ ਐਸ ਲਈ
ਦੋ ਚੰਦ ਲਾਈਨਾਂ ਇਹਦੀਆਂ ਸੀਗੀਆਂ, ਪੂਰਾ ਗਾਣਾ।
ਪ੍ਰੇਮ ਜੋਗਨ ਬਨ ਕੇ ਸੁੰਦਰ ਪਿਆ ਓੜ ਚਲੀ, ਸਾਜਨ ਸੋ ਜੋ ਨੈਣ ਮਿਲੇ ਮਨ ਕੀ ਪਿਆਸ ਬੁਝੇ, ਪੀ ਸੰਗ ਸਗਰੀ ਰੈਨ ਗੁਜ਼ਾਰੀ ਬੈਰਨ ਬੋਰ ਭਈ। ਬੜੇ ਗੁਲਾਮ ਅਲੀ ਖਾਨ ਸਾਹਿਬ ਨੇ ਇੱਕ ਬੜੀ ਜ਼ਬਰਦਸਤ ਚੀਜ਼ ਸ਼ੁਰੂ ਕੀਤੀ।
ਗਾਣਾ ਉੱਥੇ ਕ੍ਰੀਏਟ ਉਹਨਾਂ ਦਾ ਲਿਖਿਆ ਹੋਇਆ ਸੀ, ਉਹਨਾਂ ਨੇ ਮੌਕੇ ਸਿਚੁਏਸ਼ਨ ਕ੍ਰੀਏਟ?
ਨਹੀਂ, ਨਹੀਂ, ਲਿਖਿਆ ਹੋਇਆ ਸੀ ਪਹਿਲੇ, ਅਕੋਰਡਿੰਗ ਟੂ ਸਿਚੁਏਸ਼ਨ ਹੀ ਉਹਨਾਂ ਨੇ ਲਿਖਿਆ, ਔਰ ਲਿਖ ਕੇ ਉਸ ਤੋਂ ਬਾਅਦ ਉਹਨਾਂ ਨੇ 3.5 ਮਿੰਟ ਜਾਂ 3 ਮਿੰਟ ਦੇ ਵਿੱਚ, ਮਤਲਬ ਹੈ 2.5 ਮਿੰਟ ਵਿੱਚ ਇਹਨੂੰ ਖਤਮ ਕਰ ਦਿੱਤਾ ਕਿ ਜਿੰਨਾ ਸੀਨ ਚੱਲ ਰਿਹਾ ਹੈ ਦਲੀਪ ਕੁਮਾਰ ਸਾਹਿਬ ਦਾ, ਮਧੂਬਾਲਾ ਦਾ, ਉਹਦੇ ਚੋਂ ਗਾ ਕੇ ਫਿਰ ਥੋੜ੍ਹਾ ਜਿਹਾ ਉਹਨਾਂ ਨੇ ਇੱਕ ਦੋ ਹੋਰ ਚੀਜ਼ਾਂ ਦਿਖਾਈਆਂ, ਉਹਦੇ 'ਚ ਹੀ ਉਹਨਾਂ ਨੇ ਉਹਨੂੰ ਕਰ ਦਿੱਤਾ। ਮੈਂ ਤੇ ਇੱਕ ਇਹਦੀ ਝਲਕੀ ਜਿਹੀ ਇੱਕ ਇਹਦੀ ਲਾਈਨ ਗਾਈ ਹੈ, ਕਿਉਂਕਿ ਫਿਰ ਉਹੀ ਗੱਲ ਆ ਜਾਂਦੀ, ਰਾਗਦਾਰੀ ਸੰਗੀਤ ਗਾਣ ਲਈ ਥੋੜ੍ਹਾ